ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਪੈਨਸ਼ਨਰ ਲੰਮੇ ਸਮੇਂ ਤੋਂ ਮੰਗ ਕਰ ਰਹੇ ਹਨ ਕਿ 2.59 ਦੇ ਨਾਲ ਸਾਡੀ ਪੈਨਸ਼ਨ ਸੋਧੀ ਜਾਵੇ। ਜਦੋਂ ਪੰਜਾਬ ਸਰਕਾਰ ਨੇ ਇਹਨਾਂ ਪੈਨਸ਼ਨਰਸ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ COPC number 2791 2025 ਜਿਹੜਾ ਹੈ ਕੇਸ ਪਾਇਆ ਗਿਆ ਸੀ। ਸੋ ਦੋਸਤੋ, ਸਾਰੀ ਹੀ ਜਾਣਕਾਰੀ ਤੁਹਾਨੂੰ ਇਸ ਚੈਨਲ ਤੇ ਦਵਾਂਗੇ, ਵੀਡੀਓ ਰਾਹੀਂ ਦਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਅੱਜ ਦੀ ਜਿਹੜੀ ਖਬਰ ਹੈ, ਪੰਜਾਬ ਸਰਕਾਰ ਨੇ ਜਿਹੜਾ 2021 ਦੇ ਵਿੱਚ 6ਵੀਂ ਤਨਖਾਹ ਕਮਿਸ਼ਨ ਦੀ ਰਿਪੋਰਟ ਪਬਲਿਕ ਹੋਈ ਸੀ, ਤਾਂ ਇਸ ਦੇ ਵਿੱਚ ਪੈਨਸ਼ਨਰਸ ਦੀ ਪੈਨਸ਼ਨ 2.59 ਫੈਕਟਰ ਦੇ ਨਾਲ ਸੋਧੇ ਜਾਣ ਦੀ ਕਮਿਸ਼ਨ ਦੇ ਵੱਲੋਂ ਸਿਫਾਰਿਸ਼ ਕੀਤੀ ਗਈ ਸੀ। ਉਹਨਾਂ ਤੋਂ ਪਿਛਲੇ ਕਾਂਗਰਸ ਸਰਕਾਰ ਤੇ ਵਿੱਤ ਮੰਤਰੀ ਮਨਪ੍ਰੀਤ ਬਾਦਲ ਦੇ ਵੱਲੋਂ 113% ਡੀਏ ਤੇ ਇਸ ਤੇ 15% ਦੇ ਵਾਧੇ ਦੇ ਨਾਲ ਜੋ ਫਾਰਮੂਲਾ ਪੈਨਸ਼ਨਰ ਦੀ ਪੈਨਸ਼ਨ ਸੋਧਣ ਦੇ ਲਈ ਲਗਾਇਆ ਗਿਆ ਸੀ, ਉਸ ਦੇ ਨਾਲ ਇਹ ਫੈਕਟਰ ਮਹਿਜ਼ 2.45 ਹੀ ਬਣਦਾ ਸੀ, ਜਿਸ ਦੇ ਨਾਲ ਪੈਨਸ਼ਨਰ ਵਿੱਤੀ ਨੁਕਸਾਨ ਉਠਾਉਣਾ ਪਿਆ ਹੈ। ਜਦੋਂ ਤੁਸੀਂ ਛੇਵੇਂ ਤਨਖਾਹ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਗਈ, ਉਦੋਂ ਤੋਂ ਹੀ ਪੈਨਸ਼ਨਰਸ ਨੇ ਸਰਕਾਰ ਦੇ ਵੱਲੋਂ ਉਹਨਾਂ ਨਾਲ ਕੀਤੇ ਗਏ ਵੱਡੇ ਧੋਖੇ ਬਾਰੇ ਇਨਸਾਫ ਲੈਣ ਦੀ ਗੁਹਾਰ ਲਗਾਈ। ਉਸ ਤੋਂ ਬਾਅਦ ਆਪ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਰ ਦੀਆਂ ਸਾਰੀਆਂ ਮੰਗਾਂ ਦੇਣ ਦੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ ਤੇ ਮੁਲਾਜ਼ਮਾਂ ਤੇ ਪੈਨਸ਼ਨਰ ਦੀਆਂ ਸਾਰੀਆਂ ਮੰਗਾਂ ਪੂਰੀ ਕਰਨ ਦੇ ਜਿਹੜੇ ਵਾਅਦੇ ਨਾਲ ਸੱਤਾ ਦੇ ਵਿੱਚ ਆਈ ਸੀ। ਪੈਨਸ਼ਨਰਸ ਨੇ 2.59 ਫੈਕਟਰ ਹੱਕੀ ਮੰਗਾਂ ਨੂੰ ਪੂਰਾ ਕਰਵਾਉਣ ਦੇ ਲਈ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ। ਆਖਿਰ ਕਈ ਸੁਣਵਾਈਆਂ ਤੋਂ ਬਾਅਦ ਮਿਤੀ 28/11/2024 ਨੂੰ ਅਦਾਲਤ ਦੇ ਵੱਲੋਂ ਫੈਸਲਾ ਪੈਨਸ਼ਨਰਸ ਦੇ ਹੱਕ ਦੇ ਵਿੱਚ ਦਿੰਦੇ ਹੋਏ ਇਸ ਨੂੰ 3 ਮਹੀਨਿਆਂ ਦੇ ਵਿੱਚ ਲਾਗੂ ਕਰਨ ਦਾ ਹੁਕਮ ਸਰਕਾਰ ਦੇ ਵੱਲੋਂ ਦਿੱਤਾ ਗਿਆ ਸੀ। ਪਰ ਇਹ ਜਿਹੜਾ 3 ਮਹੀਨਿਆਂ ਦਾ ਸਮਾਂ ਜਿਹੜਾ ਬੀਤ ਜਾਣ ਦੇ ਬਾਵਜੂਦ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਲਾਗੂ ਨਹੀਂ ਕੀਤਾ, ਤਾਂ ਫਿਰ ਉਹ ਬਹੁਤ ਸਾਰੀਆਂ ਜਿਹੜੀਆਂ ਕੰਟੈਂਪਟ ਨੇ ਕੋਰਟ ਰਿਟਾਂ ਅਦਾਲਤ ਦੇ ਵਿੱਚ ਪਟੀਸ਼ਨਰਸ ਦੇ ਵੱਲੋਂ ਦਾਖਲ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚੋਂ ਇੱਕ COPC number 2791 2025 ਵੀ ਸੀ, ਜੋ ਕਿ ਪ੍ਰੀਤਮ ਸਿੰਘ ਨਾਗਰਾ ਅਦਰਸ ਵਰਸਿਸ ਕ੍ਰਿਸ਼ਨ ਕੁਮਾਰ IAS ਵਿਰੁੱਧ ਲਗਾਈ ਗਈ ਸੀ। ਇਸ ਦੀ ਜਿਹੜੀ ਲਾਸਟ ਸੁਣਵਾਈ 14 ਸਤੰਬਰ 2025 ਨੂੰ ਹੋਈ ਸੀ, ਸੌਰੀ, 14/7/2025 ਨੂੰ ਹੋਈ ਸੀ, ਜਿਸ ਦੀ ਸਰਕਾਰ ਨੇ ਆਪਣਾ ਫੈਸਲਾ ਇੰਪਲੀਮੈਂਟ ਕਰਨ ਦੇ ਲਈ 4 ਹਫ਼ਤਿਆਂ ਦਾ ਉਹ ਸਮਾਂ ਜਿਹੜਾ ਮੰਗਿਆ ਸੀ ਤੇ ਇਸ ਕੇਸ ਨੂੰ ਜਿਹੜਾ ਹੈ ਅਨਰਿਜ਼ਰਵ ਕਰਨ ਦੀ ਬੇਨਤੀ ਕੀਤੀ ਗਈ ਸੀ। ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਜੱਜ ਹਲਕਾ ਸਰੀਨ ਨੇ ਇਸ ਅਪੀਲ ਨੂੰ ਜਿਹੜਾ ਰਿਜੈਕਟ ਕਰਦੇ ਹੋਏ ਪੰਜਾਬ ਸਰਕਾਰ ਨੂੰ 20,000 ਰੁਪਏ ਦਾ ਜੁਰਮਾਨਾ ਠੋਕਿਆ ਗਿਆ। ਹੋਰ ਸਮਾਂ ਦਿੱਤੇ ਜਾਣ ਸੰਬੰਧੀ ਕੋਈ ਜਿਹੜਾ ਸ਼ਡਿਊਲ ਗਰਾਊਂਡ ਦਾ ਸਰਕਾਰ ਦੇ ਵੱਲੋਂ ਪੇਸ਼ ਨਹੀਂ ਕੀਤਾ ਜਾ ਸਕਿਆ। ਸਰਕਾਰ ਨੂੰ ਹਦਾਇਤ ਕੀਤੀ ਗਈ ਸੀ ਤੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵੱਲੋਂ ਦਿੱਤੇ ਗਏ ਫੈਸਲੇ ਦੇ ਲਗਭਗ 1 ਮਹੀਨੇ ਦੇ ਅੰਦਰ ਅੰਦਰ ਸਰਕਾਰ ਹੁਣ ਪੈਨਸ਼ਨਰਸ ਨੂੰ 2.59 ਦੇ ਫੈਕਟਰ ਦੇ ਨਾਲ ਪੈਨਸ਼ਨ ਸੋਧਣ ਦੇ ਲਈ ਮਜਬੂਰ ਹੋਵੇਗੀ ਹੀ ਹੋਵੇਗੀ।
ਪੰਜਾਬ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਪੰਜਾਬ ਸਰਕਾਰ ਨੂੰ ਲਾਗੂ ਕਰਨਾ ਪੈਣਾ ਹੈ, ਕਿਉਂਕਿ ਸਰਕਾਰ ਦੀ ਟਾਲ ਮਟੋਲ ਵਾਲੀ ਨੀਤੀ ਨਹੀਂ ਚੱਲਣੀ। ਹਾਈ ਕੋਰਟ ਦੇ ਵੱਲੋਂ ਸਖਤ ਟਿੱਪਣੀਆਂ ਕੀਤੀਆਂ ਗਈਆਂ ਹਨ ਕਿ ਪੈਨਸ਼ਨਰਸ ਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਉਹਨਾਂ ਦਾ ਬਣਦਾ ਲਾਭ ਜਿਹੜਾ ਹੈ ਦਿੱਤਾ ਜਾਵੇ। ਇਸ ਫੈਸਲੇ ਦੇ ਨਾਲ ਜਿਹੜਾ ਲਾਗੂ ਹੋਣ ਦੇ ਨਾਲ ਪੈਨਸ਼ਨਰਸ ਨੂੰ ਕਾਫੀ ਵੱਡਾ ਲਾਭ ਮਿਲੇਗਾ, ਮਾਸਿਕ ਪੈਨਸ਼ਨਰਸ ਦੇ ਵਿੱਚ ਵੀ ਵਾਧਾ ਹੋਵੇਗਾ। ਇਹ ਸੀ ਅੱਜ ਦੀ ਨਵੀਂ ਅਪਡੇਟ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ, ਬਣੇ ਰਹਿਣਾ ਚੈਨਲ ਨਾਲ। ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਧੰਨਵਾਦ ਜੀ।